ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਿੱਚ ਆਪਾਂ ਬਹੁਤ ਹੀ ਸਪੈਸ਼ਲ ਜੀ ਮੂੰਗਰਿਆਂ ਦੀ ਸਬਜ਼ੀ ਬਣਾਈ ਆ। ਬਹੁਤ ਵਧੀਆ ਸਬਜ਼ੀ ਬਣੀ ਹੈ, ਨਵੇਂ ਤਰੀਕੇ ਨਾਲ ਬਣਾਈ ਹੈ। ਤੁਸੀਂ ਦੇਖਿਓ ਧਿਆਨ ਨਾਲ ਕੀ ਕੀ ਬਣਾਇਆ ਤੇ ਕਿੱਦਾਂ ਬਣਾਈ ਹੈ ਮੈਂ, ਕੀ ਸਮਾਨ ਲਿਆ, ਕਿਹੜਾ ਤਰੀਕਾ ਨਵਾਂ ਬਣਾਉਣ ਦਾ, ਧਿਆਨ ਨਾਲ ਜ਼ਰੂਰ ਦੇਖਿਓ। ਬਹੁਤ ਟੇਸਟੀ ਬਣਦੀ ਹੈ ਇਸ ਤਰੀਕੇ ਨਾਲ। ਆਪਾਂ ਲਿਆ ਪਿਆਜ਼, ਲਸਣ, ਦੋ ਪਿਆਜ਼ ਚੌਪ ਕਰ ਲੈਣਾ ਆਪਾਂ ਇਹਨਾਂ ਨੂੰ। ਇਹ ਚਿੱਲੀ ਕਟਰ ਦੇ ਵਿੱਚ ਚੌਪ ਕਰੂੰਗੀ ਮੈਂ ਮਿਕਸੀ 'ਚ, ਕਿਉਂਕਿ ਨਾ ਮਸਾਲਾ ਬਹੁਤ ਬਰੀਕ ਹੋ ਜਾਂਦਾ, ਫਿਰ ਉਹ ਵਧੀਆ ਨਹੀਂ ਬਣਦਾ ਹੈਗਾ, ਭੁੱਜਦਾ ਨਹੀਂ ਹੈਗਾ ਮਿਕਸੀ ਵਾਲਾ ਮਸਾਲਾ ਚੰਗੀ ਤਰ੍ਹਾਂ। ਚੋਪਰ ਵਾਲੇ ਪਿਆਜ਼ ਜਿਹੜੇ ਕੱਟਦੇ ਆਪਾਂ ਵਧੀਆ ਭੁੱਜ ਜਾਂਦੇ, ਤਾਂ ਕਰਕੇ ਸਾਰੇ ਮੈਂ ਕਰ ਲੂੰਗੀ ਚੌਪ ਚੰਗੀ ਤਰ੍ਹਾਂ। ਲਸਣ, ਪਿਆਜ਼, ਅਦਰਕ ਔਰ ਦੋ ਹਰੀਆਂ ਮਿਰਚਾਂ ਪਾਉਂਗੀ ਦੋ ਤਿੰਨ ਵਿੱਚ। ਸਾਰਾ ਕੁਛ ਮੈਂ ਚੌਪ ਕਰ ਲੈਣਾ ਚੰਗੀ ਤਰ੍ਹਾਂ। ਅਲੱਗ ਅਲੱਗ ਕਰਨ ਦੀ ਲੋੜ ਨਹੀਂ, ਇਕੱਠੇ ਹੀ ਕਰ ਲਓ ਸਭ ਕੁਝ ਤਾਂ ਵਧੀਆ ਰਹਿੰਦਾ। ਫਿਰ ਟਮਾਟਰ ਆਪਾਂ ਨਹੀਂ ਵਿੱਚ ਪਾਉਂਦੇ, ਬਾਕੀ ਸਾਰੀ ਚੀਜ਼ਾਂ ਲਾ ਇਕੱਠੀ ਕਰ ਲੈਂਦੇ ਹਾਂ, ਬਾਅਦ 'ਚ ਟਮਾਟਰ ਪਾ ਦਿੰਦੇ ਵਿੱਚ ਕੱਟ ਕੇ, ਤਾਂ ਸੋਹਣਾ ਮਸਾਲਾ ਬਣ ਜਾਂਦਾ ਇੱਦਾਂ। ਇਹ ਮੈਂ ਮੂੰਗਰੇ ਕੱਟੇ ਆ, ਅੱਜ ਮੈਂ ਪਾ ਲਿਆ ਆਹ ਦੋ ਆਲੂ ਪਾਏ ਆ ਬਸ, ਪਾਈਆ ਕੁ ਮੂੰਗਰੇ ਕੱਢੇ ਆ, ਬਹੁਤ ਜ਼ਿਆਦਾ ਨਹੀਂ ਗੇ। ਮੈਂ ਪਾਣੀ ਉਬਾਲਣਾ ਧਰਿਆ ਆ, ਖੁੱਲ੍ਹਾ ਪਾਣੀ, ਨਮਕ ਪਾਉਣਾ ਖੁੱਲ੍ਹਾ ਇਹ 'ਚ, ਥੋੜ੍ਹਾ ਜਿਹਾ ਨਮਕ ਪਾ ਕੇ ਨਾ ਇਹ 'ਚ, ਅਤੇ ਆਪਾਂ ਇਹਨਾਂ ਨੂੰ ਪਹਿਲਾਂ ਬਲਾਂਚ ਕਰਨੇ ਆ। ਪਾਲਕ ਨਹੀਂ ਬਲਾਂਚ ਕਰਦੇ, ਮੂੰਗਰੇ ਔਰ ਆਲੂ, ਆਲੂ ਵੀ ਨਾਲ ਹੀ ਪਾ ਤੇ ਇਕੱਲੇ ਮੂੰਗਰੇ 'ਚ ਆਲੂ ਮੈਂ ਕਰ ਹੀ ਦਿੱਤੇ ਨਾਲ ਵੀ ਬਲਾਂਚ, ਕਿਉਂਕਿ ਬਹੁਤ ਜਲਦੀ ਸਬਜ਼ੀ ਬਣ ਜੂਗੀ। ਇੱਕ ਤਾਂ ਪਾਣੀ ਜਿਹਾ ਪਿਆ ਨਿਕਲ ਜਾਂਦਾ, ਆਲੂ ਵਧੀਆ ਰਹਿੰਦੇ, ਫਿਰ ਹੈਲਦੀ ਬਣ ਜਾਂਦੀ ਸਬਜ਼ੀ। ਤਾਂ ਕਰਕੇ ਇਹਨਾਂ ਨੂੰ ਮੈਂ ਹੁਣ ਪਾ ਕੇ ਥੋੜ੍ਹੀ 5 ਮਿੰਟ ਉਬਾਲ ਲੈਣਾ ਬਸ, ਢੱਕ ਕੇ ਰੱਖਤਾ, ਬੋਇਲ ਆ ਜੇ। ਦੇਖੋ ਮੂੰਗਰੇ ਗਏ ਰਿੱਝ, ਠੰਡੇ ਪਾਣੀ 'ਚ ਉਬਾਲਣਾ, ਕਲਰ ਨਾ ਖਰਾਬ ਹੋਵੇ, ਠੰਡੇ ਪਾਣੀ 'ਚ ਉਬਾਲਣਾ ਇਹਨਾਂ ਨੂੰ। ਇਹ ਤਰੀਕਾ ਜਿਹੜਾ ਬਹੁਤ ਕਾਮਯਾਬ ਆ, ਬਿਲਕੁਲ ਵੀ ਕੌੜੇ ਨਹੀਂ ਬਣਦੇ, ਸਬਜ਼ੀ ਬਹੁਤ ਟੇਸਟੀ ਬਣਦੀ ਇਸ ਤਰ੍ਹਾਂ। ਇਹ ਮੂੰਗਰਿਆਂ ਦਾ ਟੇਸਟ ਜਿਹੜਾ ਕੌੜਾ ਜਿਹਾ ਹੁੰਦਾ ਬਿਲਕੁਲ ਖਤਮ ਹੋ ਜਾਂਦਾ ਇੱਦਾਂ, ਬਹੁਤ ਵਧੀਆ ਬਣਨਗੇ। ਇਹ ਤਰੀਕਾ ਤੁਸੀਂ ਜ਼ਰੂਰ ਬਣਾ ਕੇ ਦੇਖੋ। ਹੁਣ ਆਪਾਂ ਸਾਰੇ ਕੱਢ ਲਏ ਅਤੇ ਕੜਾਹੀ ਨੂੰ ਧੋ ਕੇ ਜਿਵੇਂ ਪਾ ਲਿਆ ਹੁਣ ਸਰ੍ਹੋਂ ਤੇਲ। ਹੁਣ ਲਾਉਂਗੀ ਤੜਕਾ ਸਬਜ਼ੀ ਨੂੰ। ਕਿ ਮੂੰਗਰੇ 'ਚ 5 ਮਿੰਟ 'ਚ ਬਣ ਜਾਣੀ ਸਬਜ਼ੀ, ਬਹੁਤ ਛੇਤੀ ਬਣੂਗੀ, ਕਿਉਂਕਿ ਆਪਾਂ ਪਹਿਲਾਂ ਇਹਨਾਂ ਨੂੰ ਬਲਾਂਚ ਕਰ ਲਿਆ ਹੋਇਆ ਮੂੰਗਰਿਆਂ ਨੂੰ। ਜੀਰਾ ਥੋੜ੍ਹਾ ਜਿਹਾ ਪਾਇਆ ਅਤੇ ਥੋੜ੍ਹੀ ਜਿਹੀ ਪਾਉਂਗੀ ਹਿੰਗ। ਜੀਰਾ ਅਤੇ ਹਿੰਗ ਪਾ ਕੇ, ਬਹੁਤ ਤੇਲ ਗਰਮ ਨਹੀਂ ਕੀਤਾ ਕਿਉਂਕਿ ਸੜ ਜਾਂਦਾ ਫਿਰ। 'ਚ ਪਾ ਦਾਂਗੇ ਹੁਣ ਪਿਆਜ਼, ਪਿਆਜ਼, ਲਸਣ, ਅਦਰਕ ਔਰ ਹਰੀ ਮਿਰਚ ਜਿਹੜਾ ਚੌਪ ਕਰਕੇ ਸਾਰਾ ਸਮਾਨ ਰੱਖਿਆ ਨਾ, ਵਿੱਚ ਪਾ ਕੇ ਇਹਦੇ ਗ੍ਰੇਵੀ ਬਣਾਉਂਗੀ ਇਹਦੀ ਮੈਂ। ਮਸਾਲਾ ਸੋਹਣਾ ਭੁੱਜੂਗਾ ਇੱਦਾਂ, ਦੇਖੋ ਤੁਸੀਂ, ਬਹੁਤ ਸੋਹਣਾ ਮਸਾਲਾ ਬਣਦਾ ਇਹ ਤਾਂ। ਭੁੰਨ ਲਾਂਗੇ ਆਪਾਂ ਚੰਗੀ ਤਰ੍ਹਾਂ ਪਹਿਲਾਂ।
ਪਿਆਜ਼ ਦੇਖੋ ਥੋੜ੍ਹੇ ਬਰਾਊਨ ਹੋ ਗਏ ਆ, ਹੋ ਚੱਲੇ ਆ। ਚ ਪਾ ਦਾਂਗੇ ਟਮਾਟਰ ਹੁਣ ਆਪਾਂ। ਹਲਦੀ ਪਾਈ ਆ ਥੋੜ੍ਹੀ ਜਿਹੀ, ਹਲਦੀ ਧਿਆਨ ਨਾਲ ਪਾਉਣੀ ਹੈ, ਬਹੁਤੀ ਜ਼ਿਆਦਾ ਨਾ ਹੋਵੇ ਹਲਦੀ। ਮਿਰਚ ਪਾਈ ਥੋੜ੍ਹੀ, ਕਿਉਂਕਿ ਹਰੀਆਂ ਮਿਰਚਾਂ ਪਾਈਆਂ ਨੇ ਮੈਂ, ਥੋੜ੍ਹੀ ਮਿਰਚ ਪਾਈ ਆ ਅਤੇ ਲੂਣ ਪਾਉਂਗੀ। ਲੂਣ ਪਹਿਲਾਂ ਹੀ ਬੋਇਲ ਕਰਨ 'ਚ ਪਾਇਆ ਸੀ, ਇਸ ਕਰਕੇ ਧਿਆਨ ਨਾਲ ਪਾਉਣਾ, ਜ਼ਿਆਦਾ ਨਾ ਹੋ ਜੇ, ਕਿ ਪਹਿਲਾਂ ਪਾਤਾ ਨਾ, ਇਸ ਕਰਕੇ ਥੋੜ੍ਹਾ ਧਿਆਨ ਨਾਲ ਪਾਉਣਾ। ਹੁਣ ਆਪਾਂ ਪਾਤੇ ਟਮਾਟਰ ਵਿੱਚ, ਦੋ ਟਮਾਟਰ ਕੱਟ ਕੇ ਪਾਏ ਨੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਆ। ਟਮਾਟਰ ਚੰਗੀ ਤਰ੍ਹਾਂ ਮਿਕਸ ਹੋ ਜਾਣ, ਵਿੱਚ ਭੁੱਜ ਜਾਣ। ਤੇਲ ਛੱਡਤਾ ਮਸਾਲੇ ਨੇ, ਦੇਖੋ ਹੁਣ ਆਪਾਂ ਸਬਜ਼ੀ ਪਾ ਦੇਣੀ ਇਹ 'ਚ। ਹੁਣ ਪਾਉਂਗੀ ਮੂੰਗਰੇ ਔਰ ਆਲੂ ਜਿਹੜੇ ਬਲਾਂਚ ਕਰਕੇ ਰੱਖੇ ਆ, ਇਹ 'ਚ ਪਾ ਦੂੰਗੀ ਮੈਂ। ਬਹੁਤ ਜਲਦੀ ਸਬਜ਼ੀ ਬਣ ਜਾਣੀ, ਬਹੁਤ ਛੇਤੀ ਬਣੂਗੀ ਤੇ ਸਬਜ਼ੀ ਔਰ ਬਹੁਤ ਟੇਸਟੀ ਲੱਗਦੀ ਆ। ਬਿਲਕੁਲ ਮੂੰਗਰਿਆਂ ਦਾ ਸਵਾਦ ਜਿਹੜਾ ਨਾ ਬਹੁਤ ਵਧੀਆ ਹੋ ਜਾਂਦਾ ਇੱਦਾਂ। ਇਹਨੂੰ ਬਲਾਂਚ ਕਰ ਲੈਂਦੇ, ਕੌੜਾਪਨ ਜਿਹਾ ਨਿਕਲ ਜਾਂਦਾ ਮੂੰਗਰਿਆਂ, ਜਿਹੜਾ ਕੌੜਾਪਨ ਜਿਹਾ ਹੁੰਦਾ ਨਾ ਥੋੜ੍ਹਾ ਜਿਹਾ, ਬਿਲਕੁਲ ਨਿਕਲ ਕੇ ਬਹੁਤ ਵਧੀਆ। ਤੁਸੀਂ ਜ਼ਰੂਰ ਟਰਾਈ ਕਰਕੇ ਦੇਖੋ, ਬਹੁਤ ਵਧੀਆ ਸਬਜ਼ੀ ਬਣੂਗੀ ਇਸ ਤਰ੍ਹਾਂ। ਥੋੜ੍ਹਾ ਜਿਹਾ ਪਾਣੀ ਪਾਤਾ ਮੈਂ ਜਿਹੜਾ ਕੱਢਿਆ ਸੀਗਾ। ਹੁਣ ਇਹਨੂੰ ਢੱਕ ਕੇ ਥੋੜ੍ਹਾ ਸੇਕ ਲਾਉਣਾ ਦਾ ਬਣ ਗਈ ਸਬਜ਼ੀ, ਹੋ ਗਈ ਤਿਆਰ ਆਪਣੀ। ਬਹੁਤ ਜਲਦੀ ਔਰ ਬਹੁਤ ਵਧੀਆ ਸਬਜ਼ੀ ਬਣ ਗਈ। ਦੇਖੋ, ਬਹੁਤ ਸੋਹਣਾ ਕਲਰ ਆ ਜਾਂਦਾ ਸਬਜ਼ੀ ਦਾ। ਇਹ 'ਚ ਬਾਅਦ ਧਨੀਆ ਪਾਊਡਰ ਤੇ ਕਸੂਰੀ ਮੇਥੀ ਪਾ, ਦੋ ਹੀ ਮਸਾਲੇ ਪਾਏ, ਹੋਰ ਕੋਈ ਬਹੁਤ ਮਸਾਲੇ ਨਹੀਂ ਪਾਏ ਮੈਂ। ਗਰਮ ਮਸਾਲਾ ਨਹੀਂ ਪਾਇਆ ਮੈਂ, ਨਾ ਮੈਂ ਪਾਉਂਦੀ ਹਾਂ, ਬਹੁਤ ਜ਼ਿਆਦਾ ਗਰਮ ਹੁੰਦਾ ਉਹ। ਧਨੀਆ ਪਾਊਡਰ ਤੇ ਕਸੂਰੀ ਮੇਥੀ ਪਾਉਂਦੀ ਹਾਂ, ਬਹੁਤ ਟੇਸਟੀ ਸਬਜ਼ੀ ਬਣ ਜਾਂਦੀ ਹੈ ਨਾ ਬਸ। ਗਰਮ ਮਸਾਲਾ ਮੈਂ ਬਹੁਤ ਘੱਟ ਸਬਜ਼ੀ 'ਚ ਪਾਉਂਦੀ, ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ ਉਹ। ਬਣਾਉਂਦੀ ਤਾਂ ਘਰ ਦਾ ਬਣਾਇਆ ਹੁੰਦਾ, ਮੈਂ ਥੋੜ੍ਹਾ ਜਿਹਾ ਪਾਉਂਦੀ, ਜੇ ਬਣਾਉਂਦੀ ਹਾਂ ਤਾਂ ਨਹੀਂ ਪਾਉਂਦੀ ਮੈਂ। ਹੋਰ ਪਾਤਾ ਧਨੀਆ ਕੱਟ ਕੇ। ਸਬਜ਼ੀ ਆਪਣੀ ਹੋ ਗਈ ਤਿਆਰ, ਮਜ਼ੇਦਾਰ ਟੇਸਟੀ ਸਬਜ਼ੀ ਬਣ ਕੇ ਹੋਈ ਹੈ ਤਿਆਰ। ਬਹੁਤ ਵਧੀਆ ਸਬਜ਼ੀ ਬਣੀ ਆ। ਤੁਸੀਂ ਬਣਾਓ, ਆਪਣਾ ਤਜਰਬਾ ਜ਼ਰੂਰ ਦੱਸਿਆ ਕਰੋ ਤੁਹਾਡੀ ਕਿੱਦਾਂ ਦੀ ਬਣੀ ਆ। ਮਿਲਦੇ ਹਾਂ ਬਹੁਤ ਜਲਦੀ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ।